ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਜੀ ਘਰ ਦੀ ਡਾਈ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਆਪਣੇ ਵਾਲ ਹੁਣ ਸਭ ਦੇ ਚਿੱਟੇ ਹੋ ਰਹੇ ਨੇ, ਵੀਰਾਂ ਦੇ, ਭੈਣਾਂ ਦੇ। ਸੋ ਬਾਜ਼ਾਰੂ ਡਾਈ ਦੇ ਜਿਹੜੇ ਹੈਗੇ ਨੇ, ਉਹਦੇ ਵਿੱਚ ਕੈਮੀਕਲ ਬਹੁਤ ਹੁੰਦੇ ਨੇ ਤੇ ਆਪਾਂ ਨੂੰ ਹੋਰ ਵੀ ਨੁਕਸਾਨ ਹੋ ਜਾਂਦਾ, ਨਿਗਾਹ ਘਟ ਜਾਂਦੀ ਆ। ਤੇ ਅੱਜ ਆਪਾਂ ਬਿਲਕੁਲ ਸ਼ੁੱਧ ਜਿਹੜੀ ਡਾਈ ਉਹ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਕੀ ਆਪਾਂ ਲੈਣਾ? ਕਲੌਂਜੀ। ਦੇਖੋ, ਇਹ ਹੈ ਕਲੌਂਜੀ। ਤੁਸੀਂ ਆਪਦੀ ਮਰਜ਼ੀ ਦੇ ਨਾਲ ਜਿੰਨੀ ਕੁ ਡਾਈ ਬਣਾਉਣੀ ਹੈ ਬਣਾ ਸਕਦੇ ਹੋ। ਇਹ ਤੋਂ ਬਾਅਦ ਆਪਾਂ ਪੰਜ ਛੇ ਬਦਾਮ ਲਵਾਂਗੇ, ਪਰ ਮੇਰੇ ਕੋਲ ਇਸ ਟਾਈਮ ਹੈ ਨਹੀਂ ਸੀ, ਮੈਂ ਕੀ ਹੈ ਬਦਾਮਾਂ ਦਾ ਤੇਲ। ਤੇ ਉਸ ਤੋਂ ਬਾਅਦ ਆਪਾਂ ਲਵਾਂਗੇ ਜੀ ਪਿਆਜ਼ ਦੇ ਛਿਲਕੇ। ਪਿਆਜ਼ ਦੇ ਛਿਲਕੇ ਤੁਸੀਂ ਸੰਭਾਲ ਕੇ ਰੱਖ ਲੈਣੇ ਆ, ਜਦੋਂ ਤੁਸੀਂ ਸਬਜ਼ੀ ਬਣਾਉਣੇ ਹੋ, ਜਦੋਂ ਤੁਸੀਂ ਤੜਕਾ ਵਗੈਰਾ ਲਾਉਂਦੇ ਹੋ ਨਾ, ਪਿਆਜ਼ ਦੇ ਛਿਲਕੇ ਆਪਾਂ ਕੱਟਦੇ ਹਾਂ, ਉਹੀ ਤੁਸੀਂ ਸੰਭਾਲ ਕੇ ਰੱਖ ਲੈਣੇ ਆ, ਕੋਈ ਸਪੈਸ਼ਲ ਪਿਆਜ਼ ਨਹੀਂ ਆਪਾਂ ਛਿੱਲਣੇ। ਤੇ ਉਸ ਤੋਂ ਬਾਅਦ ਆ ਗਿਆ ਜੀ ਆਪਣਾ ਮੇਥੀ ਦਾਣਾ। ਇਹ ਹੈ ਜੀ ਆਪਣਾ ਮੇਥੀ ਦਾਣਾ। ਇਹ ਚਾਰੇ ਚੀਜ਼ਾਂ ਦਾ ਕੀ ਕਰਨਾ ਆਪਾਂ? ਪਾਊਡਰ ਬਣਾ ਲੈਣਾ। ਆਪਾਂ ਚਾਰੇ ਚੀਜ਼ਾਂ ਦਾ ਪਾਊਡਰ ਬਣਾਵਾਂਗੇ। ਜਿੰਨੀ ਕੁ ਤੁਸੀਂ ਡਾਈ ਬਣਾਉਣੀ ਆ, ਓਨਾ ਕੁ ਤੁਸੀਂ ਪਾਉਣਾ। ਜਿਵੇਂ ਦੇਖੋ, ਸਭ ਤੋਂ ਪਹਿਲਾਂ ਮੈਂ ਕਲੌਂਜੀ ਥੋੜ੍ਹੀ ਜਿਹੀ ਪਾਈ ਆ, ਫਿਰ ਮੇਥੀ ਦਾਣਾ ਉਹ ਮੈਂ ਆਪਦੇ ਹਿਸਾਬ ਨਾਲ ਪਾਇਆ, ਕਿਉਂਕਿ ਇਹਦਾ ਪਾਊਡਰ ਬਣ ਜੂਗਾ। ਇਹਦੇ ਵਿੱਚ ਹੀ ਆਪਾਂ ਪਾ ਦਾਂਗੇ ਆ ਸਿਰਕੇ। ਇਹਦੇ ਵਿੱਚ ਹੀ ਉਹ ਚਾਰ ਪੰਜ ਬਦਾਮ ਪਾ ਦਾਂਗੇ, ਠੀਕ ਹੈ ਜੀ। ਆਪਣੀ ਡਾਈ ਬਹੁਤ ਵਧੀਆ ਬਣ ਜੂਗੀ। ਤੁਸੀਂ ਜਿੰਨਾ ਕੁ ਲਾਉਣਾ ਨਾ, ਓਨਾ ਕੁ ਪਾਊਡਰ ਬਣਾਉਣਾ। ਦੇਖੋ ਜੀ, ਆਪਾਂ ਸਾਰੀਆਂ ਚੀਜ਼ਾਂ ਪਾ ਕੇ ਗ੍ਰਾਈਂਡ ਕਰਾਂਗੇ ਚੰਗੀ ਤਰ੍ਹਾਂ। ਜਿੰਨਾ ਚਿਰ ਇਹਦਾ ਪਾਊਡਰ ਨਹੀਂ ਬਣ ਜਾਂਦਾ, ਓਨਾ ਚਿਰ। ਲਓ ਜੀ, ਆਪਾਂ ਥੋੜ੍ਹਾ ਜਿਹਾ ਹੋਰ ਹੁਣ ਆਪਾਂ ਦੇਖਦੇ ਹਾਂ ਵੀ ਬਣ ਗਿਆ ਆਪਣਾ ਪਾਊਡਰ। ਲਓ ਜੀ, ਆਪਣਾ ਪਾਊਡਰ ਲਗਭਗ ਤਿਆਰ ਹੋ ਗਿਆ। ਹੁਣ ਆਪਾਂ ਇਸ ਨੂੰ ਕੱਢਾਂਗੇ ਇੱਕ ਕੱਚ ਦੇ ਭਾਂਡੇ ਵਿੱਚ। ਮੈਂ ਛੋਟੀ ਕੌਲੀ ਲਈ ਹੈ ਜੀ।
ਦੇਖੋ ਜੀ, ਇਸ ਤਰ੍ਹਾਂ ਦਾ ਬਣ ਗਿਆ ਸੀ ਆਪਣਾ ਇਹ। ਤੇ ਜਦੋਂ ਤੁਸੀਂ ਲਾਉਣਾ ਇਸ ਨੂੰ, ਇਹਦੇ ਵਿੱਚ ਕੀ ਕਰਨਾ, ਤੁਸੀਂ ਥੋੜਾ ਨਾਰੀਅਲ ਦਾ ਤੇਲ ਪਾ ਲੈਣਾ। ਓਨਾ ਕੁ ਪਾਉਣਾ ਨਾਰੀਅਲ ਦਾ ਤੇਲ ਜਿਸ ਦੇ ਵਿੱਚ ਇਹ ਭਿੱਜ ਜੇ। ਸਿੰਪਲ ਦੇਖੋ, ਨਾਰੀਅਲ ਦਾ ਤੇਲ ਆਪਣੇ ਘਰਾਂ 'ਚ ਹੁੰਦਾ ਹੀ ਹੈ, ਨਾਰੀਅਲ ਦਾ ਤੇਲ ਲੈਣਾ। ਤੇ ਜਿੰਨੀ ਕੁ ਆਪਾਂ ਲਾਉਣੀ ਹੈ ਡਾਈ, ਓਨੀ ਕੁ ਭਿਉਵਾਂਗੇ ਨਾਰੀਅਲ ਦੇ ਤੇਲ ਦੇ ਨਾਲ। ਤੁਸੀਂ ਇਸ ਦਾ ਪਾਊਡਰ ਬਣਾ ਕੇ ਵੀ ਰੱਖ ਸਕਦੇ ਹੋ। ਜੇ ਇੱਕ ਵਾਰੀ ਨਾਲ ਦੀ ਨਾਲ ਤਾਜ਼ਾ ਤਿਆਰ ਕਰਨਾ ਤਾਂ ਤਾਜ਼ਾ ਵੀ ਕਰ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਤੇਲ ਆਪਾਂ ਓਨਾ ਕੁ ਪਾਵਾਂਗੇ ਜਿੰਨਾ ਕਿ ਇਹ ਭਿੱਜ ਜੇ। ਜਦੋਂ ਇਹ ਆਪਾਂ ਡਾਈ ਲਾਉਣੀ ਆ, ਵਾਲੀ ਡਾਈ ਜਦੋਂ ਲਾਉਣੀ ਆ, ਤਾਂ ਆਪਾਂ ਘੱਟੋ ਘੱਟ 2 ਦਿਨ ਪਹਿਲਾਂ ਇਸ ਨੂੰ ਭਿਉਂ ਕੇ ਰੱਖਣਾ। ਫਿਰ ਦੇਖੋ ਤੁਹਾਡੇ ਜਿਹੜੇ ਸਿਰ ਦੇ ਵਾਲ ਨੇ, ਇਹ ਡਾਈ ਨੂੰ ਲਾਉਣ ਤੋਂ ਬਾਅਦ ਕੀ ਇਹਨਾਂ ਦੇ ਰਿਜ਼ਲਟ ਆਉਂਦੇ। ਵਿਧੀ ਦੁਬਾਰਾ ਦੱਸਦੇ ਹਾਂ ਕਿਵੇਂ ਕਰਨੀ ਆ। ਸਭ ਤੋਂ ਪਹਿਲਾਂ ਦੇਖੋ, ਮੈਂ ਇੱਕ ਕਲੌਂਜੀ ਲਈ ਸੀ ਆਪਦੇ ਹਿਸਾਬ ਨਾਲ। ਕਲੌਂਜੀ ਤੋਂ ਬਾਅਦ ਪੰਜ ਛੇ ਕੁ ਬਦਾਮ ਪਾਏ ਨੇ ਆਪਾਂ, ਫਿਰ ਪਿਆਜ਼ ਦੇ ਛਿਲਕੇ, ਇਸ ਤੋਂ ਬਾਅਦ ਆਪਾਂ ਮੇਥੀ ਦਾਣਾ। ਇਹ ਚਾਰੇ ਚੀਜ਼ਾਂ ਨੂੰ ਮਿਕਸ ਕਰਕੇ ਆਪਾਂ ਮਿਕਸੀ ਦੇ ਵਿੱਚ ਪੀਸ ਲਿਆ, ਇਹਦਾ ਪਾਊਡਰ ਬਣਾਤਾ। ਤੇ ਪਾਊਡਰ ਬਣਾਉਣ ਤੋਂ ਬਾਅਦ ਇੱਕ ਆਪਾਂ ਕੱਚ ਦੇ ਭਾਂਡੇ ਵਿੱਚ ਕੱਢ ਲਿਆ ਤੇ ਉਸ ਦੇ ਵਿੱਚ ਜਿੰਨੀ ਕੁ ਤੁਸੀਂ ਡਾਈ ਲਾਉਣੀ ਆ, ਨਾਰੀਅਲ ਦਾ ਤੇਲ ਪਾਉਣਾ। ਨਾਰੀਅਲ ਦਾ ਤੇਲ ਓਨਾ ਕੁ ਪਾਉਣਾ ਜਿੰਨਾ ਕੁ ਜਿਹਦੇ ਵਿੱਚ ਇਹ ਭਿੱਜ ਜੇ। ਤੇ ਜਦੋਂ ਤੁਸੀਂ ਡਾਈ ਲਾਉਣੀ ਆ, ਉਸ ਤੋਂ 2 ਦਿਨ ਪਹਿਲਾਂ ਇਸ ਨੂੰ ਭਿਉਂ ਕੇ ਰੱਖਣਾ। ਉਮੀਦ ਕਰਦੇ ਹਾਂ ਤੁਹਾਨੂੰ ਵੀ ਸਾਡੀ ਵੀਡੀਓ ਵਧੀਆ ਲੱਗੂਗੀ। ਧੰਨਵਾਦ ਜੀ।